ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅੱਜ ਕਿਸਾਨਾਂ ਦੇ ਵੱਲੋਂ ਭਾਰਤ ਬੰਦ ਦੀ ਜਿਹੜੀ ਕਾਲ ਦਿੱਤੀ ਗਈ ਸੀ, ਜਿਹਦਾ ਅਸਰ ਸਵੇਰ ਤੋਂ ਦੇਖਣ ਨੂੰ ਮਿਲ ਰਿਹਾ। ਤਸਵੀਰਾਂ ਤੁਹਾਨੂੰ ਸਿੱਧੀਆਂ ਨੂਰਮਹਿਲ ਤੋਂ ਵੀ ਦਿਖਾਉਂਦੇ ਹਾਂ, ਜਿੱਥੇ ਕਿ ਭਾਰਤ ਬੰਦ ਦਾ ਪੂਰਾ ਅਸਰ ਦੇਖਣ ਨੂੰ ਮਿਲਿਆ ਤੇ ਲੋਕਾਂ ਦਾ ਵੀ ਕਾਫੀ ਸਮਰਥਨ ਜਿਹੜਾ ਕਿ ਕਿਸਾਨਾਂ ਨੂੰ ਮਿਲਦਾ ਨਜ਼ਰ ਆ ਰਿਹਾ। ਤਾਂ ਦੱਸ ਦਈਏ ਕਿ ਕਿਸਾਨ ਨੇਤਾ ਜਗਜੀਤ ਸਿੰਘ ਡੱਲੇਵਾਲ, ਜੋ ਕਿ ਲਗਾਤਾਰ ਮਰਨ ਵਰਤ ਦੇ ਉੱਤੇ ਖਨੌਰੀ ਬਾਰਡਰ ਦੇ ਉੱਤੇ ਬੈਠੇ ਨੇ, ਲਗਾਤਾਰ ਉਹਨਾਂ ਦੀ ਸਿਹਤ ਖਰਾਬ ਹੁੰਦੀ ਜਾ ਰਹੀ ਹੈ, ਪਰ ਉਹ ਵੀ ਆਪਣੇ ਫੈਸਲੇ ਦੇ ਉੱਤੇ ਡਟੇ ਹੋਏ ਨੇ ਕਿ ਜਦੋਂ ਤੱਕ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਉਹ ਆਪਣੇ ਫੈਸਲੇ ਤੇ ਡਟੇ ਰਹਿਣਗੇ ਤੇ ਮਰਨ ਵਰਤ ਉਹਨਾਂ ਦਾ ਇਸੇ ਤਰ੍ਹਾਂ ਜਾਰੀ ਰਹੇਗਾ। ਤਾਂ ਉਸ ਦੇ ਚੱਲਦੇ ਹੀ ਜਿਹੜਾ ਕਿ ਕਿਸਾਨਾਂ ਦੇ ਵੱਲੋਂ ਭਾਰਤ ਬੰਦ ਦਾ ਜਿਹੜਾ ਕਿ ਸੱਦਾ ਦਿੱਤਾ ਗਿਆ ਸੀ, ਤਾਂ ਅੱਜ ਮੁਕੰਮਲ ਭਾਰਤ ਬੰਦ ਜਿਹੜਾ ਕਿ ਦੇਖਣ ਨੂੰ ਮਿਲ ਰਿਹਾ। ਤੇ ਦੇਖਦੇ ਹਾਂ ਕਿ ਨੂਰਮਹਿਲ ਦੇ ਵਿੱਚ ਕਿਸ ਤਰੀਕੇ ਦਾ ਅਸਰ ਜਿਹੜਾ ਕਿ ਦੇਖਣ ਨੂੰ ਮਿਲਿਆ ਤੇ ਲੋਕਾਂ ਦਾ ਕੀ ਕਹਿਣਾ, ਕਿਸਾਨਾਂ ਦਾ ਕੀ ਕਹਿਣਾ ਹੈ ਕਿ ਭਾਰਤ ਬੰਦ ਨੂੰ ਲੈ ਕੇ ਜਿਹੜੀ ਕਿ ਕਾਲ ਦਿੱਤੀ ਗਈ ਸੀ।
ਬਾਈ ਜੀ, ਪਹਿਲਾਂ ਤਾਂ ਅੱਜ ਦੇ ਜਿਹੜੇ ਬੰਦ ਦਾ ਜਿਹੜਾ ਸਮਰਥਨ ਪੰਜਾਬ ਨੂਰਮਹਿਲ ਦੇ ਵਿੱਚ ਕਿਵੇਂ ਦਾ ਮਿਲਿਆ ਤੁਹਾਨੂੰ ਅੱਜ?
ਦੇਖੋ ਜੀ, ਸਮਰਥਨ ਦਾ ਇਸ ਵੇਲੇ ਪੂਰਨ ਸਮਰਥਨ ਆ ਸਾਨੂੰ, ਨੂਰਮਹਿਲ ਦੇ ਵਿੱਚੋਂ ਨਹੀਂ, ਪੂਰੇ ਇਲਾਕੇ ਦੇ ਵਿੱਚੋਂ ਜੀ, ਪੂਰੇ ਪਿੰਡਾਂ ਦੇ ਵਿੱਚੋਂ, ਪੂਰੇ ਕਸਬਿਆਂ ਦੇ ਵਿੱਚੋਂ ਸਾਡਾ ਸਹਿਯੋਗ ਸਾਰਿਆਂ ਨੇ ਦਿੱਤਾ। ਇਹ ਸਮਰਥਨ ਕਿਉਂ ਮਿਲਿਆ? ਜਿਹੜਾ ਜਿਹੜਾ ਸਾਡਾ ਧਰਨਾ, ਜਿਹੜੀਆਂ ਸਾਡਾ 2021 ਵਿੱਚ ਅਸੀਂ ਮੋਰਚਾ ਜਿੱਤਿਆ ਸੀ, ਤਿੰਨ ਕਾਨੂੰਨ ਅਸੀਂ ਰੱਦ ਕਰਾਏ ਸੀ, ਲੋਕਾਂ ਨੇ ਉਹਦੀ ਸਮਝ ਆ ਚੁੱਕੀ ਸੀਗੀ। ਉਹਦੇ ਵਿੱਚ ਜਿਹੜੀਆਂ ਸਾਡੀਆਂ ਮੰਗਾਂ ਲਿਖਤੀ ਰੂਪ 'ਚ ਸਾਨੂੰ ਦਿੱਤੀਆਂ ਗਈਆਂ ਸੀਗੀਆਂ, ਤਿੰਨ ਕਾਨੂੰਨ ਰੱਦ ਕਰਾਉਣ ਤੋਂ ਬਾਅਦ ਇਹ ਤੁਹਾਡੀਆਂ ਮੰਗਾਂ ਜਿਹੜੀਆਂ ਪੂਰੀਆਂ ਕੀਤੀਆਂ ਜਾਣਗੀਆਂ, ਉਹ ਸਬੂਤ ਸਾਨੂੰ ਲਿਖਤੀ ਰੂਪ 'ਚ ਦਿੱਤੇ ਗਏ ਸੀਗੇ, ਲੇਕਿਨ ਉਹਨੂੰ ਲਾਗੂ ਨਹੀਂ ਕੀਤਾ ਗਿਆ। ਲਾਗੂ ਨਾ ਹੋਣ ਕਰਕੇ ਇਹ ਧਰਨਾ ਅੱਜ 11 ਮਹੀਨੇ ਤੋਂ ਫਿਰ ਦੁਬਾਰਾ ਚੱਲ ਰਿਹਾ। ਉਹਨਾਂ ਮੰਗਾਂ ਨੂੰ ਜਿਹੜੇ ਲਿਖਤੀ ਰੂਪ 'ਚ ਸਾਨੂੰ ਸਰਕਾਰ ਨੇ ਦਿੱਤੇ ਸੀ ਲਾਗੂ ਕਰਾਉਣ ਵਾਸਤੇ, ਲੇਕਿਨ 11 ਮਹੀਨੇ ਤੱਕ ਅੱਜ ਤੱਕ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ। ਸਰਕਾਰ ਨੇ ਕਿਸੇ ਵੀ ਗੱਲਬਾਤ ਨੂੰ ਤਿਆਰ ਨਹੀਂ, ਨਾ ਸਰਕਾਰ ਗੱਲਬਾਤ ਕਰਨ ਨੂੰ ਤਿਆਰ ਵਾ। ਇਸ ਕਰਕੇ ਇਸ ਨੂੰ ਮਨਾਉਣ, ਮੰਗਾਂ ਨੂੰ ਮਨਾਉਣ ਵਾਸਤੇ ਜਗਦੀਸ਼ ਸਿੰਘ ਡੱਲੇਵਾਲ ਜਿਹੜੇ ਕਿ ਮਰਨ ਵਰਤ ਤੇ ਬੈਠੇ ਆ, ਅੱਜ 30 ਦਿਨਾਂ ਤੋਂ ਉੱਪਰ ਹੋ ਚੁੱਕਾ, ਲੇਕਿਨ ਸਰਕਾਰ ਹਾਲੇ ਵੀ ਕੋਈ ਗੱਲ ਕਰਨ ਨੂੰ ਤਿਆਰ ਨਹੀਂ ਗੀ। ਇਸ ਕਰਕੇ ਇਹਨਾਂ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਸਾਨੂੰ ਲੋਕਾਂ ਨੂੰ ਲੋਕ ਲਾਏ ਰਹਿਣ ਵਾਸਤੇ, ਲੋਕਾਂ ਨੂੰ ਨਾਲ ਲੈਣ ਵਾਸਤੇ ਔਰ ਮੰਗਾਂ ਨੂੰ ਮਨਾਉਣ ਵਾਸਤੇ ਇਹ ਸਾਨੂੰ ਬੰਦ ਦਾ ਸੱਦਾ ਦਿੱਤਾ ਗਿਆ, ਜਿਹਦੇ ਵਿੱਚ ਸਾਨੂੰ ਪੂਰਨ ਸਮਰਥਨ ਮਿਲਿਆ। ਕਿਉਂਕਿ ਜੇ ਇਹ ਮੰਗਾਂ ਨਹੀਂ ਲਾਗੂ ਹੁੰਦੀਆਂ, ਇਹਦੇ ਵਿੱਚ ਇਕੱਲਾ ਕਿਸਾਨੀ ਦਾ ਨੁਕਸਾਨ ਨਹੀਂ, ਇਹਦੇ ਵਿੱਚ ਸਮੁੱਚੇ ਆਵਾਮ ਦਾ ਨੁਕਸਾਨ ਹੋਊਗਾ। ਇਹਦਾ ਅਸਰ ਸਮੁੱਚੇ ਆਵਾਮ ਤੇ ਪਊਗਾ। ਜਿਹੜੇ ਅੱਜ ਵਪਾਰੀ, ਅੱਜ ਰੇਹੜੀ ਫੜੀ ਵਾਲਾ ਆ, ਜਿਹੜਾ ਕੋਈ ਵੀ ਕਾਰਜ ਕਰਜ਼ਾ, ਸਿੱਧੀਆਂ 29 ਮੰਗਾਂ ਜਿਹੜੀਆਂ ਚੀਜ਼ਾਂ ਆ ਉਹ ਕਿਸਾਨੀ ਨਾਲ ਜੁੜੀਆਂ ਹੋਈਆਂ ਆ, ਉਹ ਸਿੱਧੇ ਤੇ ਅਸਿੱਧੇ ਰੂਪ ਵਿੱਚ ਸਾਰੀਆਂ ਖਤਮ ਹੋ ਜਾਣਗੀਆਂ।
ਅਗਰ ਕਿਸਾਨੀ ਫੇਲ ਹੁੰਦੀ ਆ ਤੇ ਆੜ੍ਹਤੀ ਸ਼ਿਸ਼ ਜਿਹੜੀ ਆ, ਸਾਡੇ ਆੜ੍ਹਤ ਉਹ ਖਤਮ ਹੁੰਦੇ ਆ, ਸਾਡੇ ਵਪਾਰੀ ਖਤਮ ਹੁੰਦੇ ਆ, ਸਾਡੇ ਦੁਕਾਨਦਾਰ ਖਤਮ ਹੁੰਦੇ ਆ, ਸਾਡਾ ਮਜ਼ਦੂਰ ਖਤਮ ਹੁੰਦਾ ਆ। ਇਸ ਕਰਕੇ ਕਿਸਾਨੀ ਦੀਆਂ ਮੰਗਾਂ ਨਹੀਂ, ਇਹ ਸਮੁੱਚੇ ਆਵਾਮ ਦੀਆਂ ਮੰਗਾਂ ਆ। ਜਦ ਤੱਕ ਇਹ ਪੂਰੀਆਂ ਨਹੀਂ ਹੁੰਦੀਆਂ, ਸਾਨੂੰ ਲੋਕਾਂ ਦਾ ਸਹਿਯੋਗ ਮਿਲਦਾ ਰਹੂਗਾ। ਅਸੀਂ ਇਹ ਮੰਗਾਂ ਨੂੰ ਪੂਰਨ ਕਰਾਉਣ ਵਾਸਤੇ ਜੋ ਅੱਗੇ ਸਾਨੂੰ ਹੋਰ ਸਾਡੇ ਉੱਪਰਲੇ ਸਾਡੀ ਹਾਈ ਕਮਾਂਡ ਸਾਨੂੰ ਹਦਾਇਤਾਂ ਦੇਊਗੀ, ਉਹਦੇ ਮੁਤਾਬਕ ਅਸੀਂ ਇਸ ਧਰਨੇ ਨੂੰ ਹੋਰ ਤੇਜ਼ ਕਰਾਂਗੇ ਜਦ ਤੱਕ ਸਾਡੀਆਂ ਇਹ ਮੰਗਾਂ ਪੂਰੀਆਂ ਨਹੀਂ ਹੁੰਦੀਆਂ।
ਬਾਈ ਜੀ, ਡੱਲੇਵਾਲ ਵੱਲ ਜਿਹੜੀ ਹੈਗੀ ਕਮੇਟੀ ਵੱਲੋਂ ਕਿਹਾ ਜਾਂਦਾ ਵੀ ਜਿਹੜੀਆਂ ਬਾਕੀ ਪਾਰਟੀਆਂ ਨੇ, ਜਿਹੜੀਆਂ ਬਾਕੀ ਤੁਹਾਡੀਆਂ ਕਮੇਟੀਆਂ ਨੇ, ਉਹ ਸਮਰਥਨ ਨਹੀਂ ਕਰਦੀਆਂ ਤੇ ਖਨੌਰੀ ਬਾਰਡਰ ਦੇ ਲਗਭਗ ਕੋਈ ਪਹੁੰਚ ਨਹੀਂ ਰਿਹਾ। ਕੀ ਸੱਚ ਕਿੰਨਾ ਕਿਆ, ਦੱਸ ਦਿਓ ਜਰਾ ਜੀ।
ਦੇਖੋ, ਇਹਦੇ ਵਿੱਚ ਕੋਈ ਸ਼ੰਕਾ ਵਾਲੀ ਗੱਲ ਨਹੀਂ ਗੀ। ਐਸਕੇਐਮ, ਨਾਨ ਐਸਕੇਐਮ ਤੇ ਇਹ ਕੇਐਮਐਮ, ਇਹ ਵੱਖਰੇ ਵੱਖਰੇ ਜਥੇ ਆ, ਇਹ ਵੱਖਰੇ ਵੱਖਰੇ ਜਥੇਬੰਦੀਆਂ ਆ, ਜਿਹਦੇ ਵਿੱਚ ਉੱਥੇ ਜਾਣ ਨੂੰ ਤਾਂ ਬਹੁਤ ਗਏ ਆ, ਉੱਥੇ ਫੋਟੋਆਂ ਵੀ ਕਰਾਏ ਆ, ਲੇਕਿਨ ਅੰਦਰੋਂ ਜਿਹੜੀ ਆ ਉਹ ਤੁਹਾਡੀ ਬਿਲਕੁਲ ਗੱਲ ਠੀਕ, ਅਸੀਂ ਇਹਨਾਂ ਸਹਿਮਤ ਹਾਂ ਕਿ ਸਮਰਥਨ ਦੇਣ ਨੂੰ ਦਿਲੋਂ ਕੋਈ ਤਿਆਰ ਨਹੀਂਗਾ। ਇਸ ਕਰਕੇ ਇਹਦਾ ਹੀ ਫਾਇਦਾ ਜਿਹੜੀ ਸਰਕਾਰ ਜਿਹੜੀ ਲੈ ਰਹੀ ਆ। ਜਦ ਤੱਕ ਸਾਡੀਆਂ ਜਿਹੜੇ ਜਥੇਬੰਦੀਆਂ ਇੱਕ ਪਲੇਟਫਾਰਮ ਤੇ ਇਕੱਠੀਆਂ ਨਹੀਂ ਹੁੰਦੀਆਂ, ਆਪਸ ਵਿੱਚ ਏਕਾ ਨਹੀਂ ਕਰਦੀਆਂ, ਓਨਾ ਚਿਰ ਸੰਘਰਸ਼ ਲੰਬਾ ਵੀ ਚੱਲੂਗਾ ਤੇ ਸਾਡੀਆਂ ਮੰਗਾਂ ਵੀ ਓਨਾ ਚਿਰ ਮੰਨੀਆਂ ਨਹੀਂ ਜਾਣੀਆਂ। ਇਸ ਕਰਕੇ ਅਸੀਂ ਅਪੀਲ ਕਰਦੇ ਹਾਂ ਜਿੰਨੀਆਂ ਬਾਕੀ ਜਥੇਬੰਦੀਆਂ ਔਰ ਸਮੁੱਚੇ ਆਵਾਮ ਨੂੰ ਕਿ ਉਸ ਵੱਧ ਤੋਂ ਵੱਧ ਸਮਰਥਨ ਦੇਣ, ਬਾਕੀ ਜਥੇਬੰਦੀਆਂ ਦੇ ਜੋ ਗਿਲੇ ਸ਼ਿਕਵੇ ਆ ਉਹਨਾਂ ਨੂੰ ਭੁਲਾ ਕੇ ਨਾਲ ਸਮਰਥਨ ਕਰਨ। ਜੋ ਉਹਨਾਂ ਦਾ ਗਿਲਾ ਸ਼ਿਕਵਾ ਉਹ ਬਾਅਦ ਵਿੱਚ ਕਰ ਲੈਣ, ਲੇਕਿਨ ਮੰਗਾਂ ਸਾਰਿਆਂ ਦੀ ਇੱਕੋ ਆ, ਨਿਸ਼ਾਨਾ ਇੱਕੋ ਆ, ਤੀਰ ਇੱਕੋ ਆ। ਜਿਹਦੇ ਜੇ ਇਕੱਠੀਆਂ ਨਹੀਂ ਹੁੰਦੀਆਂ, ਓਨਾ ਚਿਰ ਸਾਡਾ ਨਿਸ਼ਾਨਾ ਪੂਰਾ ਨਹੀਂ ਹੋਊਗਾ। ਇਸ ਕਰਕੇ ਬਾਕੀ ਜਥੇਬੰਦੀਆਂ ਨੂੰ ਜੇ ਸਰਕਾਰ ਦਖਲਅੰਦਾਜ਼ੀ ਉਹਨਾਂ 'ਚ ਕਰਦੀ ਹੈ, ਉਹ ਪਿੱਛੇ ਹਟ ਰਹੀਆਂ, ਉਹਨਾਂ ਨੂੰ ਇਹ ਚੀਜ਼ ਨੂੰ ਭੁਲਾ ਕੇ, ਮਤਭੇਦਾਂ ਨੂੰ ਭੁਲਾ ਕੇ, ਇਸ ਵੇਲੇ ਜਗਜੀਤ ਸਿੰਘ ਡੱਲੇਵਾਲ ਨੂੰ ਜੇ ਬਚਾਉਣਾ ਆ, ਉਹ ਪੂਰਾ ਸਮਰਥਨ ਕਰਕੇ ਇਸ ਮੋਰਚੇ ਨੂੰ ਫਤਿਹ ਕਰਨ। ਨਹੀਂ ਤਾਂ ਉਹ ਜਗਜੀਤ ਸਿੰਘ ਆਪਣਾ ਮਰਨ ਵਰਤ ਰੱਖ ਕੇ ਬੈਠਾ ਆ, ਲੇਕਿਨ ਉਹ ਜੇ ਨਹੀਂ ਇਹ ਸਮਰਥਨ ਦੇਣਗੇ ਤਾਂ ਹੋ ਸਕਦਾ ਹੈ ਸੰਘਰਸ਼ ਲੰਮਾ ਹੋਵੇ, ਜਗਜੀਤ ਸਿੰਘ ਡੱਲੇਵਾਲ ਵੀ ਸਾਡੇ ਕੋਲ ਖੁੱਸ ਜਾਵੇ।
ਬਾਈ ਜੀ, ਤੁਸੀਂ ਦੱਸਿਆ ਵੀ ਨਿਸ਼ਾਨੇ ਤੁਹਾਡੇ ਇੱਕੋ ਹੀ ਆ, ਪਰ ਤੀਰ ਵੱਖੋ ਵੱਖ ਕਿਉਂ ਆ? ਉਹ ਤੀਰ ਇਕੱਠੇ ਕਿਉਂ ਹੋ ਕੇ ਇੱਕ ਨਿਸ਼ਾਨੇ ਤੇ ਕਿਉਂ ਨਹੀਂ ਲੱਗ ਰਹੇ? ਵੱਖ-ਵੱਖ ਤੀਰ, ਕੋਈ ਕਿਸੇ ਪਾਸੇ ਨੂੰ ਚੱਕਿਆ ਤੁਰ ਜਾਂਦਾ, ਕੋਈ ਕਿਸੇ ਪਾਸੇ ਨੂੰ। ਅੱਜ ਜੇ ਗੱਲ ਕਰੀਏ ਅੰਦੋਲਨ ਆਪਣੇ ਬੰਦ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਬੰਦ ਆ, ਰੌਲਾ ਬੀਜੇਪੀ ਸਰਕਾਰ ਨਾਲ ਆ, ਪਰ ਉੱਥੇ ਅੱਜ ਦੀ ਪੰਜਾਬ ਜਿਹੜਾ ਬੰਦ ਕੀਤਾ ਉਹ ਬੀਜੇਪੀ ਤੇ ਅਸਰ ਕਿਵੇਂ ਕਰੂਗਾ? ਥੋੜ੍ਹਾ ਜਿਹਾ ਇਹ ਜ਼ਰੂਰ ਸਮਝਾ ਦਿਓ ਜੀ।
ਦੇਖੋ, ਅਸੀਂ ਇਹ ਚੀਜ਼ ਨੂੰ ਮੰਨਦੇ ਹਾਂ ਕਿਉਂਕਿ ਜਿਹੜੀਆਂ ਜਥੇਬੰਦੀਆਂ ਆ ਉਹਨਾਂ ਵਿੱਚ ਈਗੋ ਵੀ ਹੈਗੀ ਆ। ਜਦ ਤੱਕ ਈਗੋ ਰਹੂਗੀ, ਉਹ ਜਦ ਤੱਕ ਇਸ ਚੀਜ਼ ਨੂੰ ਛੱਡਦੇ ਨਹੀਂ, ਉਹ ਇਸ ਚੀਜ਼ ਨੂੰ ਸਮਝਦੇ ਨਹੀਂ ਕਿ ਸਾਡੀ ਮੰਗ ਇੱਕ ਆ, ਨਿਸ਼ਾਨਾ ਇੱਕ ਆ, ਅਸੀਂ ਉਹਦੀ ਪੂਰਤੀ ਲਈ ਇਕੱਠੇ ਹੋਈਏ, ਓਨਾ ਚਿਰ ਇਹ ਮੰਗਾਂ ਪੂਰੀਆਂ ਨਹੀਂ ਹੋਣੀਆਂ। ਕਿਉਂਕਿ ਇਸ ਵੇਲੇ ਜੇ ਉਹ ਸਮਰਥਨ ਦਿੰਦੀਆਂ ਆ ਔਰ ਜੋ ਜਥੇਬੰਦੀਆਂ ਮੋਰਚੇ ਨੂੰ ਲੜ ਰਹੀਆਂ ਆ, ਜੋ ਸੰਘਰਸ਼ ਨੂੰ ਲੜ ਰਹੀਆਂ ਆ, ਹੋ ਸਕਦਾ ਵੀ ਉਹ ਕਹਿੰਦੇ ਉਹਨਾਂ ਦੇ ਇਹਨਾਂ ਦੇ ਮੂੰਹ ਤੇ ਇਹਨਾਂ ਦੇ ਸਿਹਰਾ ਵੱਜਣਾ ਆ, ਭਾਵ ਇਹਨਾਂ ਨੂੰ ਕਰੈਕਟ ਮਿਲਣਾ, ਸਾਨੂੰ ਕੀ ਮਿਲਿਆ। ਇਹ ਜਿਹੜੀ ਈਗਾਂ ਨੂੰ ਛੱਡ ਕੇ, ਇਹਨਾਂ ਚੀਜ਼ਾਂ ਨੂੰ ਛੱਡ ਕੇ, ਉਹਨਾਂ ਨੂੰ ਬਾਅਦ ਵਿੱਚ ਜੋ ਆਪਸ ਮਤਭੇਦਾਂ ਨੂੰ ਭੁਲਾ ਕੇ ਇੱਕ ਪਲੇਟਫਾਰਮ ਤੇ ਇਕੱਠੇ ਹੋਣਾ ਚਾਹੀਦਾ ਤਾਂ ਕਿ ਇਸ ਨਿਸ਼ਾਨੇ ਨੂੰ ਜਿੱਤ ਸਕੀਏ। ਇਹ ਜਿਹੜੀਆਂ ਸਾਡੀਆਂ ਮੰਗਾਂ ਆ, ਇਹ ਸਮੁੱਚੇ ਅਵਾਮ ਦੀਆਂ ਮੰਗਾਂ, ਉਹ ਇਹਨਾਂ ਨੂੰ ਪੂਰੀਆਂ ਤਾਂ ਹੀ ਕਰ
ਭਾਜੀ, ਕੁਝ ਲੋਕਾਂ ਦਾ ਇਹ ਵੀ ਕਹਿਣਾ ਵੀ ਜੇ ਡੱਲੇਵਾਲ ਨੂੰ ਕੁਝ ਹੁੰਦਾ ਤੇ ਉਹਦੇ ਸਿੱਧੇ ਤੇ ਸਿੱਧਾ ਜਿਹੜਾ ਜ਼ਿੰਮੇਵਾਰੀ ਆ ਉਹ ਕਿਸਾਨ ਜਿਹੜੀ ਹੈਗੀ ਆ, ਰਾਜੇਵਾਲ ਜਿਹੜੀ ਹੈਗੀ ਉਹ ਜ਼ਿੰਮੇਵਾਰ ਹੋਣਗੇ, ਕਿਉਂਕਿ ਉਹਨਾਂ ਨੇ ਸਮਰਥਨ ਬਿਲਕੁਲ ਹੀ ਨਹੀਂ ਦਿੱਤਾ। ਉਹ ਕਹਿੰਦੇ ਸਾਨੂੰ ਪੁੱਛ ਕੇ ਨਹੀਂ ਤੁਸੀਂ ਇਹ ਕੰਮ ਕੀਤਾ। ਕੀ ਆਖਰਕਾਰ ਕਦੋਂ ਤੱਕ ਇਹ ਲੱਗਦਾ ਵੀ ਜਿਹੜਾ ਇਹ ਅੰਦੋਲਨ ਆ ਦੁਬਾਰਾ ਤੋਂ ਇਕਮੁੱਠ ਹੋਊਗਾ?
ਦੇਖੋ, ਮੇਰੀ ਗੱਲ ਸੁਣੋ, ਜਿਸ ਵੇਲੇ ਇਹ ਮੋਰਚਾ ਲੱਗਾ ਆ, 11 ਮਹੀਨੇ ਹੋ ਚੱਲੇ ਤਕਰੀਬਨ, ਇਸ 10 ਮਹੀਨੇ ਤੋਂ ਉੱਪਰ ਹੋ ਗਿਆ ਆ। ਉਸ ਵੇਲੇ ਇਹਨਾਂ ਦੀਆਂ ਮੀਟਿੰਗਾਂ ਹੋਈਆਂ, ਉਹਨਾਂ ਵਿੱਚ ਕੁਝ ਮਤਭੇਦ 20 21 ਦੇ ਸੀਗੇ ਜਿਹੜਾ ਅਸੀਂ ਮੋਰਚਾ ਫਤਿਹ ਕਰ ਰਹੇ ਸੀ। ਉਹਨਾਂ ਮਤਭੇਦਾਂ ਨੂੰ ਆਪਸ ਵਿੱਚ ਦੂਰ ਨਹੀਂ ਕਰ ਸਕੇ। ਇਸ ਕਰਕੇ ਇਹ ਜਿਹੜੇ ਆਪਸ ਵਿੱਚ ਇਹ ਜਥੇਬੰਦੀਆਂ ਨੇ 11 ਮੀਟਿੰਗ ਕਰਨ ਤੋਂ ਬਾਅਦ ਇਹ ਮੋਰਚਾ ਲਾਇਆ, ਲੇਕਿਨ ਉਹ ਐਸਕੇਐਮ ਜਿਹੜਾ ਇਹ ਤੋਂ ਪਿੱਛੇ ਰਿਹਾ ਤੇ ਅੱਜ ਤੱਕ ਵੀ ਉਹਦਾ ਸਮਰਥਨ ਜਿਹੜਾ ਨਹੀਂ ਮਿਲ ਰਿਹਾ। ਬੇਸ਼ੱਕ ਬਾਹਰ ਹੀ ਉਹ ਸਪੋਰਟ ਕਰ ਰਹੇ ਆ, ਲੇਕਿਨ ਅੰਦਰ ਗਤੀ ਜਿਹੜੇ ਆ ਉਹ ਪੂਰੀ ਸਪੋਰਟ ਨਹੀਂ ਕਰ ਰਹੇ। ਇਸ ਕਰਕੇ ਇਹਦਾ ਫਾਇਦਾ ਜਿਹੜਾ ਕਿ ਸਿੱਧਾ ਬੀਜੇਪੀ ਸਰਕਾਰ ਨੂੰ ਹੋ ਰਿਹਾ ਆ ਔਰ ਬੀਜੇਪੀ ਸਰਕਾਰ ਜਿੰਨਾ ਚਿਰ ਪਾੜ ਕੇ ਰੱਖੂਗੀ ਇਹਨਾਂ ਨੂੰ, ਇੱਕ ਦੂਜੇ ਨੂੰ ਇਕੱਠੇ ਸਾਰੇ ਇਕੱਠੇ ਨਹੀਂ ਹੋਣ ਦੇਵੇਗੀ, ਓਨਾ ਚਿਰ ਬੀਜੇਪੀ ਸਰਕਾਰ ਜਿਹੜੀ ਇਹ ਮੰਗਾਂ ਨੂੰ ਨਹੀਂ ਮੰਨੂਗੀ। ਇਸ ਕਰਕੇ ਸਾਡੀਆਂ ਮੰਗਾਂ ਓਨਾ ਚਿਰ ਪੂਰੀਆਂ ਨਹੀਂ ਹੋਣਗੀਆਂ।
ਭਾਜੀ, ਉਮੀਦ ਹੈ ਵੀ ਜਲਦੀ ਜਿਹੜਾ ਇਹ ਕਾਫਲਾ ਹੁਣ ਪਿੰਡਾਂ ਪਿੰਡਾਂ ਦੇ ਵਿੱਚ ਅੱਜ ਪੰਜਾਬ ਬੰਦ ਕੀਤਾ, ਜਲਦੀ ਇਹੀ ਕਾਫਲਾ ਜਿਹੜਾ ਆ ਖਨੌਰੀ ਬਾਰਡਰ ਦੇ ਨਾਲ ਜਿਹੜਾ ਅੰਬਾਲਾ ਜਿਹੜਾ ਹੈਗਾ ਉੱਥੇ ਬਾਰਡਰਾਂ ਤੇ ਪਹੁੰਚੂਗਾ? ਇਹ
ਪਹੁੰਚ ਰਹੇ ਆ, ਪਹੁੰਚੂ ਨਹੀਂ, ਪਹੁੰਚ ਰਹੇ ਆ, ਆਪੋ ਆਪਣਾ ਸਮਰਥਨ ਦੇ ਰਹੇ ਆ। ਉਹ ਜਗਦੀਸ਼ ਦਾ ਜੀਤ ਸਿੰਘ ਡੱਲੇਵਾਲ ਨਾਲ ਖੜੇ ਵੀ ਆ ਔਰ ਉਹਦੀ ਅਰਦਾਸ ਵੀ ਕਰ ਰਹੇ ਆ ਔਰ ਸਰਕਾਰ ਤੇ ਪ੍ਰੈਸ਼ਰ ਵੀ ਇਸ ਕਰਕੇ ਬਣਾ ਰਹੇ ਆ ਤਾਂ ਕਿ ਇਹ ਮੰਗਾਂ ਨੂੰ ਪੂਰੀਆਂ ਕਰਕੇ ਉਹਦੀ ਜਾਨ ਨੂੰ ਬਚਾਇਆ ਸਕੇ। ਦੂਸਰੀ ਗੱਲ, ਸੁਪਰੀਮ ਕੋਰਟ ਜਿਹੜੇ ਜੋ ਹਦਾਇਤਾਂ ਕੀਤੀਆਂ, ਲੇਕਿਨ ਸੁਪਰੀਮ ਕੋਰਟ ਜਿਹੜੀ ਆ ਉਹ ਸਟੇਟ ਸਰਕਾਰ ਨੂੰ ਕਹਿ ਰਹੀ ਆ। ਸਟੇਟ ਸਰਕਾਰ ਵੀ ਹੁਣ ਤੱਕ ਸੁੱਤੀ ਰਹੀ ਆ, ਉਹਨੇ ਵੀ ਪੂਰਾ ਕਦਮ ਨਹੀਂ ਉਠਾਏ ਤਾਂ ਕਿ ਜਗਦੀਸ਼ ਸਿੰਘ ਡੱਲੇਵਾਲ ਨੂੰ, ਇਹਨਾਂ ਮੰਗਾਂ ਨੂੰ ਸੈਂਟਰ ਸਰਕਾਰ ਤੇ ਲਿਜਾ ਸਕੇ। ਲੇਕਿਨ ਇਹ ਮੰਗਾਂ ਜਿਹੜੀਆਂ ਸਾਡੀਆਂ ਸੈਂਟਰ ਸਰਕਾਰ ਦੀਆਂ ਆ, ਸਟੇਟ ਸਰਕਾਰ ਦੀਆਂ ਨਹੀਂ ਗੀਆਂ। ਕਿ ਹਾਲੇ ਤੱਕ ਵੀ ਸਾਨੂੰ ਜਿਹੜੇ ਸੈਂਟਰ ਸਰਕਾਰ ਵੱਲੋਂ ਕੋਈ ਵੀ ਐਸੀ ਕਾਲ ਨਹੀਂ ਆਈ ਕਿ ਉਹ ਮੀਟਿੰਗ ਸੱਦ ਕੇ ਇਹਨਾਂ ਮੰਗਾਂ ਤੇ ਵਿਚਾਰ ਕਰਕੇ ਜਗਦੀਸ਼ ਸਿੰਘ ਡੱਲੇਵਾਲ ਦੀ ਜਾਨ ਬਚਾਈ ਜਾ ਸਕੇ। ਲੇਕਿਨ ਸਟੇਟ ਜਿਹੜੀ ਸੈਂਟਰ ਸਰਕਾਰ ਉਹ ਚੁੱਪ ਬੈਠੀ ਆ। ਇਸ ਕਰਕੇ ਇਹ ਮੋਰਚਾ ਇਹ ਲੰਬਾ ਹੋ ਸਕਦਾ।